ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ। ਅੱਜ ਪਿੰਡ ਖੈਰੇ ਕੇ ਉਤਾੜ ਸਾਡੇ ਸਰਕਲ ਪ੍ਰਧਾਨ ਸਵਰਨਾ ਰਾਣੀ ਤੇ ਉਹਨਾਂ ਦੇ ਨਾਲ ਹੋਰ ਵੀ ਗੁਰੂ ਹਰਸਹਾਇ ਦੇ ਵੱਖ-ਵੱਖ ਪਿੰਡਾਂ ਤੋਂ ਅਹੁਦੇਦਾਰ ਜਿਹੜੇ ਮਨਰੇਗਾ ਆਗੂ ਪਹੁੰਚੇ ਆ, ਕਿ ਜਿਨ੍ਹਾਂ ਦਾ ਮੈਂ ਨਾਮ ਪੂਰਿਆਂ ਦਾ ਨਹੀਂ ਲੈ ਸਕਦਾ, ਪਰ ਮੈਂ ਦੱਸਣਾ ਚਾਹੁੰਦਾ ਕਿ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਮਨਰੇਗਾ ਨੂੰ ਲੈ ਕੇ ਸਿਰ ਧੜ ਦੀ ਬਾਜੀ ਲੱਗੀ ਸੀਗੀ, ਕਿ ਜਿਹਦੇ ਵਿੱਚ ਸਿਆਸੀ ਲੋਕ ਜਿਨ੍ਹਾਂ ਨੂੰ ਅਸੀਂ ਵੋਟ ਪਾਈ ਤੇ ਵੋਟ ਪਾਉਣ ਤੋਂ ਬਾਅਦ ਚ ਕਾਨੂੰਨ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਪਿੰਡ ਦਾ ਵਿਕਾਸ ਕਰਨਾ, ਪਿੰਡ ਦਾ ਇਨਸਾਫ ਕਰਨਾ ਤੇ ਪਿੰਡ ਦਾ ਰੁਜ਼ਗਾਰ ਲਾਗੂ ਕਰਨਾ, ਤੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਦਿਸ਼ਾ ਹੁੰਦੀ ਹੈ ਤੇ ਉਹਨਾਂ ਦੀ ਨਿਪਟੇਰਾ ਵੀ ਤੁਸੀਂ ਕਰਨਾ ਹੈ। ਤਾਂ ਉਹਨਾਂ ਦੀ ਵੋਟ ਪਾਉਣ ਤੋਂ ਬਾਅਦ ਚ ਜ਼ਿੰਮੇਵਾਰੀ ਬਣਦੀ ਲੋਕਤੰਤਰ ਉਹਨਾਂ ਨੇ ਚਲਾਉਣਾ। ਪਰ ਹੋ ਕੀ ਰਿਹਾ ਸਾਡੇ ਭਾਰਤ ਦੇ ਵਿੱਚ, ਸਿਆਸੀ ਲੋਕਾਂ ਨੇ ਕਿੰਨਾ ਕੁ ਸਾਡੇ ਲੋਕਾਂ ਨੂੰ, ਛੋਟੇ ਕੈਮਰਾ ਥੋੜ੍ਹਾ ਘੁਮਾਉਂਦਾ ਰਹੇ, ਸਿਆਸੀ ਲੋਕਾਂ ਨੇ ਸਾਡੇ ਲੋਕਾਂ ਨੂੰ ਕੀ ਇਨਸਾਫ ਦਿਵਾਇਆ ਕਿ ਦੇਖੋ ਅੱਜ ਪੰਜਾਬ ਚੋਂ ਸਾਡੇ ਜਿਹੜੇ ਬੱਚੇ ਪੜ੍ਹੇ ਲਿਖੇ ਆ, ਉਹ ਉਮੀਦ ਰੱਖਦੇ ਆ ਕਿ ਸਿਆਸੀ ਲੋਕਾਂ ਨੇ ਸਾਨੂੰ ਆਰਥਿਕ ਪੱਖੋਂ ਕਮਜ਼ੋਰ ਕਰਤਾ ਤੇ ਜਾ ਕੇ ਅੰਗਰੇਜ਼ਾਂ ਦੇ ਘੋੜਿਆਂ ਦੀ ਲਿੱਦ ਸੱਟਣੀ ਮਨਜ਼ੂਰ ਆ, ਉਹਨਾਂ ਦੇ ਖੇਤਾਂ 'ਚੋਂ ਦਿਹਾੜੀ ਕਰਨੀ ਮਨਜ਼ੂਰ ਆ, ਉਹਨਾਂ ਦੇ ਪੋਚੇ ਲਾਉਣੇ ਮਨਜ਼ੂਰ ਆ, ਉਹਨਾਂ ਦੀ ਰਸੋਈ 'ਚ ਅੰਗਰੇਜ਼ਾਂ 'ਚ ਰੋਟੀ ਪਾਉਣੀ ਮਨਜ਼ੂਰ ਆ, ਪਰ ਅਸੀਂ ਪੰਜਾਬ 'ਚ ਨਹੀਂ ਰਹਿਣਾ, ਪੰਜਾਬ 'ਚ ਭੁੱਖਿਆਂ ਮਰ ਜਾਣਾ। ਇਹ ਜਿਹੜੇ ਲੋਕਾਂ ਨੂੰ ਅਸੀਂ ਵੋਟ ਪਾ ਕੇ ਲੋਕਤੰਤਰ ਚੁਣਨ ਵਾਸਤੇ, ਲਾਗੂ ਕਰਨ ਵਾਸਤੇ ਚੁਣਿਆ, ਉਹਨਾਂ ਨੇ ਸਾਡੀ ਦਿਸ਼ਾ ਕੀ ਬਣਾਤੀ ਹੈ। ਸਾਡਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਬਣਾਇਆ ਸੀ, ਜਿਹਦੇ ਵਿੱਚ ਉੱਨੀ ਸੌ ਬਵੰਜਾ 'ਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉੱਨੀ ਸੌ ਬਵੰਜਾ ਦੇ ਕਾਨੂੰਨ ਨੂੰ ਸੋਧ ਕੀਤਾ ਸੈਂਟਰ ਸਰਕਾਰ ਵੱਲੋਂ, ਲਿਖਿਆ ਗਿਆ ਦੋ ਹਜ਼ਾਰ ਪੰਜ 'ਚ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣ ਗਿਆ, ਗਰੰਟੀ ਕਾਨੂੰਨ ਬਣਿਆ, ਜਿਹਦੇ 'ਚ ਹਰ ਮਜ਼ਦੂਰ ਨੂੰ ਸੌ ਦਿਨ ਦਾ ਕੰਮ ਦੇਣਾ। ਤਾਂ ਉਸ ਲੋਕਾਂ ਨੇ ਜਿਹੜਾ ਕੰਮ ਮੰਗਿਆ, ਜਿਨ੍ਹਾਂ ਦਾ ਅਧਿਕਾਰ ਸੀ, ਮਨਰੇਗਾ 'ਚ ਨਾਮ ਸੀਗਾ, ਤਾਂ ਉਹਨਾਂ ਨੂੰ ਸਿਆਸੀ ਲੋਕ ਕੀ ਕਹਿੰਦੇ ਆ ਕਿ ਤੈਨੂੰ ਅਸੀਂ ਕੰਮ ਨਹੀਂ ਲੈਣ ਦੇਣਾ, ਜੇ ਕੰਮ ਲੈ ਲਿਆ ਤੇ ਤੈਨੂੰ ਪੈਸੇ ਨਹੀਂ ਪੈਣ ਦੇਣੇ। ਅੱਜ ਸਾਡੀ ਮੀਟਿੰਗ ਦੇ ਵਿੱਚ ਇਹ ਸਾਬਤ ਕੀਤਾ ਹੈ ਕਿ ਪੈਸੇ ਜਿਹੜੇ ਆ ਆ ਗਏ ਆ। ਬੜੇ ਵੱਡੇ ਪੱਧਰ ਤੇ ਅੱਜ ਮੀਟਿੰਗ ਦੀ ਤਿਆਰੀ ਕਰ ਰਹੇ ਸੀਗੇ, ਜਿਹਦੇ ਵਿੱਚ ਇੱਕ ਤਾਲ 'ਚ ਸਾਡੇ ਮਜ਼ਦੂਰ ਗਏ ਹੋਏ ਆ, ਪੂਰੀ ਭਰਵੀਂ ਮੀਟਿੰਗ ਨਹੀਂ ਹੋਈ। ਬਾਕੀ ਦੀ ਗੱਲ ਜਿਹੜੀ ਹੈਗੀ ਆ ਸਾਡੇ ਸਰਕਲ ਪ੍ਰਧਾਨ ਸਵਰਨਾ ਦੱਸਣਗੇ। ਜੈ ਭੀਮ, ਜੈ ਭਾਰਤ। ਚਾਲੂ ਰਹਿਣ।
ਹਾਂ, ਚਾਲੂ ਹੈ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਗੁਰੂ ਹਰਸਰ ਦੀ ਮੈਂ ਰਹਿਣ ਵਾਲੀ ਹਾਂ। ਹਾਂਜੀ, ਅੱਜ ਅਸੀਂ ਪਿੰਡ ਖੈਰੇ ਕੇ ਉਤਾੜ ਮੀਟਿੰਗ ਰੱਖੀ ਸੀ, ਪਰ ਸਾਡੇ ਮਜ਼ਦੂਰ ਸਾਰੇ ਹੀ ਨਰੇਗਾ ਦੀ ਦਿਹਾੜੀ ਗਏ ਹੋਏ ਨੇ, ਕਿਉਂਕਿ ਅਸੀਂ ਟਾਈਮ, ਸੌਰੀ, ਤਾਲ ਦੀ ਦਿਹਾੜੀ ਗਏ ਹੋਏ ਨੇ, ਕਿਉਂਕਿ ਅਸੀਂ ਇਹ ਮੀਟਿੰਗ ਸਵੇਰ ਟਾਈਮ ਨਾਲ ਰੱਖ ਲਈ ਸੀ। ਉਹਨਾਂ ਨੇ ਛੁੱਟੀ ਕਰਕੇ ਗਿਆਰਾਂ ਵਜੇ ਆਉਣਾ ਸੀਗਾ, ਇਸ ਲਈ ਪ੍ਰਧਾਨ ਸਾਹਿਬ ਥੋੜ੍ਹਾ ਜਿਹਾ ਟਾਈਮ ਨਾਲ ਪਹੁੰਚ ਆਏ ਨੇ ਅਤੇ ਅਸੀਂ ਮੀਟਿੰਗ ਹੁਣ ਸ਼ੁਰੂ ਕੀਤੀ ਹੈ, ਕਿਉਂਕਿ ਇਸ ਲਈ ਸਾਡੀ ਲੇਬਰ ਬਹੁਤ ਘੱਟ ਹੈ। ਔਰ ਸਾਡੇ ਇੱਥੇ ਵੱਖ-ਵੱਖ ਪਿੰਡਾਂ ਤੋਂ ਆਗੂ ਮੇਟ ਪਹੁੰਚੇ ਨੇ, ਸਾਰੇ ਹੀ ਚਾਰ ਪੰਜ ਪਿੰਡਾਂ ਤੋਂ ਮੇਟ ਆਏ ਨੇ ਔਰ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੀ ਪੇਮੈਂਟ ਵੀ ਆ ਚੁੱਕੀ ਹੈ, ਜੋ ਕਿ ਸਾਨੂੰ ਕਿਹਾ ਜਾਂਦਾ ਸੀ ਕਿ ਤੁਹਾਡੀ ਖਾਤਿਆਂ 'ਚ ਪੇਮੈਂਟ ਨਹੀਂ ਆਉਣੀ, ਤੁਸੀਂ ਕੰਮ ਚਾਹੇ ਕਿੱਦਾਂ ਮਰਜ਼ੀ ਲੱਗੇ ਰਹੋ, ਇਹ ਤਾਂ ਫਰੀ ਦਾ ਕੰਮ ਹੈ। ਪਰ ਨਹੀਂ, ਅਸੀਂ ਪੈਸੇ ਕਢਵਾ ਚੁੱਕੇ ਹਾਂ, ਸਾਡੇ ਪੇਮੈਂਟ ਆ ਗਈ ਏ ਦੋ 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 ਮਸਟਰੋਲਾਂ ਦੀ ਔਰ ਇੱਕ ਮਸਟਰੋਲ ਦੇ ਸਾਡੀ ਹਜੇ ਪੇਮੈਂਟ ਰਹਿੰਦੀ ਹੈ। ਸਾਨੂੰ ਉਹ ਵਿਸ਼ਵਾਸ ਹੈ ਕਿ ਪੇਮੈਂਟ ਆ ਜਾਏਗੀ। ਇਸ ਲਈ ਸਾਰੇ ਪਿੰਡਾਂ ਨੂੰ ਬੇਨਤੀ ਹੈ ਕਿ ਹੌਸਲਾ ਨਾ ਛੱਡੋ, ਪੇਮੈਂਟ ਆਏਗੀ, ਜ਼ਰੂਰ ਆਏਗੀ ਔਰ ਸਾਡੀ ਤਾਂ ਪੇਮੈਂਟ ਆ ਚੁੱਕੀ ਹੈ। ਕੇਸ ਲਾਇਆ ਹੋਇਆ, ਜਿਹੜੇ ਵੀ ਭੈਣ ਵੀਰ ਨੇ ਜਾਣਾ ਹੋਵੇ, ਸਾਡਾ ਸਹਿਯੋਗ ਦੇਣਾ ਹੋਵੇ ਔਰ ਮੋਹਾਲੀ ਛੇ ਤਰੀਕ ਦੀ ਤਿਆਰੀ ਹੈ। ਸਾਡਾ ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਦਸ ਅਠਾਰਾਂ ਜ਼ੀਰੋ ਬਾਨਵੇਂ, ਸਤਾਨਵੇਂ ਅੱਠ ਸੌ ਦਸ ਅਠਾਰਾਂ ਜ਼ੀਰੋ ਬਾਨਵੇਂ ਔਰ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਛੇ ਤਰੀਕ ਨੂੰ ਜਿਨ੍ਹਾਂ ਨੇ ਜਾਣਾ ਹੋਵੇ। ਮੇਰਾ ਨਾਮ ਸਵਰਨ ਕੌਰ। ਅਸੀਂ ਚੰਡੀਗੜ੍ਹ ਦੀ ਤਿਆਰੀ ਕੀਤੀ ਹੋਈ ਹੈ ਸਾਰੀ ਟੀਮ ਨੇ ਮਜ਼ਦੂਰ ਵੈਲਫੇਅਰ ਸਭਾ ਦੀ, ਔਰ ਜਿਨ੍ਹਾਂ ਨੇ ਜਾਣਾ ਹੋਵੇ ਚੰਡੀਗੜ੍ਹ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਫੋਨ ਨੰਬਰ ਸਤਾਨਵੇਂ ਅੱਠ ਸੌ ਦਸ ਅਠਾਰਾਂ ਜ਼ੀਰੋ ਬਾਨਵੇਂ, ਸਤਾਨਵੇਂ ਅੱਠ ਸੌ ਦਸ ਅਠਾਰਾਂ ਜ਼ੀਰੋ ਬਾਨਵੇਂ, ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਕਿਉਂਕਿ ਛੇ ਤਰੀਕ ਦੀ ਤਿਆਰੀ ਹੈ ਜੀ।
ਜੈ ਭੀਮ, ਜੈ ਭਾਰਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਰੋਜ ਰਾਣੀ, ਮੇਗਾ ਪੰਜ ਗਰਾਈ ਠਾੜ ਦੇ ਰਹਿਣ ਵਾਲੀ। ਸਾਡੇ ਪਿੰਡ ਵਿੱਚ ਜੋ ਵੀ ਇਹਨਾਂ ਦੇ ਖੈਰੇ ਕੇ ਪਿੰਡ 'ਚ ਸਮੱਸਿਆ ਆ ਰਹੀ ਸੀ, ਉਹ ਹੀ ਸਾਡੇ ਪਿੰਡ 'ਚ ਆ ਰਹੀ ਹੈ ਅਤੇ ਸਰਪੰਚ ਸਾਨੂੰ ਥੋੜ੍ਹਾ ਤੰਗ ਕਰੀ ਖੜ੍ਹਾ ਹੈ ਅਤੇ ਜੀ ਆਰ ਐਸ ਨੂੰ ਉਹ ਵੀ ਬੜਾ ਕੁਝ ਕਹਿ ਰਿਹਾ ਅਤੇ ਜੀ ਆਰ ਐਸ ਸਾਨੂੰ ਕੰਮ ਨਹੀਂ ਦੇ ਰਿਹਾ ਅਤੇ ਜੀ ਆਰ ਐਸ ਕਹਿੰਦਾ ਹੈ ਕੰਮ ਇਹਨਾਂ ਨੂੰ ਨਹੀਂ ਦਿੱਤਾ ਜਾਵੇਗਾ, ਇਹਨਾਂ ਦੀ ਪੇਮੈਂਟ ਵੀ ਨਹੀਂ ਪਾਈ ਜਾਵੇਗੀ। ਜੈ ਭੀਮ।
ਜੈ ਭਾਰਤ। ਮੇਰਾ ਨਾਮ ਸੁਰਜੀਤ ਸਿੰਘ, ਪਿੰਡ ਈਸਾ ਪੰਜਗਰਾਈ ਤੋਂ। ਮੈਂ ਪਹਿਲੀ ਵਾਰ ਮਿਲਿਆ ਸੀਗਾ ਜੀ ਪ੍ਰਧਾਨ ਸਾਹਿਬ ਨਾਲ ਅਤੇ ਸਾਡਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ ਜੀ। ਪਹਿਲੇ ਨਾਲ ਮਸਟੋਲ ਆਇਆ ਸੀਗਾ, ਸਾਡੀ ਪੇਮੈਂਟ ਆ ਚੁੱਕੀ ਹੈ। ਮੈਂ ਵੱਖ ਵੱਖ ਪਿੰਡਾਂ ਵਾਲਿਆਂ ਨੂੰ ਕਹਿਣਾ ਚਾਹੁੰਦਾ ਹਾਂ, ਪ੍ਰਧਾਨ ਜੀ ਨਾਲ ਜੁੜਨ, ਜੋ ਕੰਮ ਦੀਆਂ ਰੁਕੇ ਰੁਕਾਵਟਾਂ ਪਈਆਂ ਹੋਈਆਂ ਨੇ ਉਹ ਚਲਾਉਣ, ਬਾ- ਬਾਕੀ ਸਾਥ ਦੇਣਾ ਚਾਹੀਦਾ ਜੀ ਪ੍ਰਧਾਨ ਸਾਹਿਬ ਦਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਸਾਡੇ ਪਿੰਡ ਖੈਰੇ ਕੇ ਉਤਾੜ ਮੀਟਿੰਗ ਹੈ। ਮੇਰਾ ਨਾਮ ਗੁਰਮੀਤ ਕੌਰ ਹੈ, ਪਿੰਡ ਖੈਰੇ ਕੇ ਉਤਾੜ ਦੀ ਰਹਿਣ ਵਾਲੀ ਹਾਂ, ਜ਼ਿਲ੍ਹਾ ਫਿਰੋਜ਼ਪੁਰ ਹੈ। ਤੇ ਸਾਨੂੰ ਕਾਫੀ ਟਾਈਮ ਹੋ ਗਿਆ ਦਫ਼ਤਰਾਂ ਵਿੱਚ ਗੇੜੇ ਮਾਰ ਮਾਰ ਕੇ, ਸਾਨੂੰ ਕੰਮ ਵੀ ਵਧੀਆ ਮਿਲਾ ਹੈ ਤੇ ਸਾਨੂੰ ਪਿੰਡ ਵਾਲੇ ਕਹਿੰਦੇ ਸਨ ਤੁਹਾਡੀ ਪੈਸੇ ਵੀ ਨਹੀਂ ਆਣੇ, ਸਾਡੇ ਪੈਸੇ ਵੀ ਆ ਚੁੱਕੇ ਨੇ। ਤੇ ਜੈ ਭੀਮ, ਜੈ ਭਾਰਤ।
ਹੋਰ ਕੋਈ ਬੋਲਣਾ ਚਾਹੁੰਦਾ ਨਹੀਂ? ਹਾਂ, ਸਰੋਜ, ਤੁਸੀਂ ਰਹਿ ਗਏ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨਾ ਰਾਣੀ, ਪਿੰਡ ਰਾਣਾ ਪੰਜ ਗ੍ਰਾਂ ਚੋਂ ਪਹੁੰਚੇ ਹਾਂ। ਸਾਨੂੰ ਨਰੇਗਾ ਦੀ ਸਮੱਸਿਆ ਸੀ, ਹੁਣ ਸਾਡੀ ਸਮੱਸਿਆ ਕੋਈ ਨਹੀਂ, ਵਧੀਆ ਕੰਮ ਸਾਡਾ ਚੱਲ ਰਿਹਾ ਹੈ ਅਤੇ ਸਾਡੀ ਪੇਮੈਂਟ ਵੀ ਪੈ ਗਈ। ਜੈ ਭੀਮ, ਜੈ।
ਮੇਰੇ ਜਿੰਨੇ ਵੀ ਮੇਰੇ ਆਗੂ ਆ, ਉਹਨਾਂ ਨੂੰ ਬੇਨਤੀ ਆ ਕਿ ਦੇਖੋ, ਹਿੰਮਤ ਦੇ ਅੱਗੇ ਔਰ ਹੌਸਲੇ ਦੇ ਅੱਗੇ ਕੁਝ ਵੀ ਨਹੀਂ ਅੜ ਸਕਦਾ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲੋਂ ਆਸ ਨਹੀਂ ਸੀਗੀ ਕਿ ਕੰਮ ਜੇ ਅਸੀਂ ਕਰੀਏ ਤੇ ਪੈਸੇ ਨਹੀਂ ਆਣੇ, ਪੈਸੇ ਵੀ ਆਉਣਗੇ। ਤਾਂ ਇਸ ਦੇ ਸੰਬੰਧ ਵਿੱਚ ਆਪਾਂ ਰਾਤ ਦਿਨ ਮਿਹਨਤ ਕਰਦੇ ਪਏ ਆ, ਤੁਹਾਨੂੰ ਫਿਕਰ ਨਹੀਂ ਹੈਗਾ। ਅੱਜ ਵੀ ਅਸੀਂ ਕਾਗਜ਼ ਲੈ ਕੇ ਆਏ ਆ ਜਿਹਦੇ ਤੇ ਤੁਹਾਡੇ ਸਾਹਮਣੇ ਸਾਰਿਆਂ ਨੇ, ਸਵਰਨਾ ਨੇ ਸਾਈਨ ਕੀਤੇ ਆ। ਕਾਰਵਾਈਆਂ ਦੇ ਵਿੱਚ ਆਪਣਾ ਕਾਫੀ ਵਧੀਆ ਤਜਰਬਾ ਤੇ ਕੋਰਟ ਕਚਹਿਰੀਆਂ ਦੇ ਵਿੱਚ ਵੀ ਆਪਣਾ ਪੂਰਾ ਸੰਘਰਸ਼ ਸ਼ੁਰੂ ਆ, ਜਿਹਦੇ ਵਿੱਚ ਪਹਿਲੋਂ ਮੈਂ ਕੇਸ ਲਾਏ ਸੀ ਚਾਰ, ਜਿਨ੍ਹਾਂ ਦੇ ਵਿੱਚੋਂ ਦੋ ਕੇਸ ਹਾਈ ਕੋਰਟ ਦੇ ਵਿੱਚ, ਇੱਕ ਮੈਂ ਜੇਲ੍ਹ ਗਿਆ ਚਲਾ, ਉਹ ਨਹੀਂ ਪੈਰਵਾਈ ਹੋਈ, ਉਹ ਡਿਸਮਿਸ ਹੋ ਗਿਆ। ਇੱਕ ਕੇਸ 'ਚ ਮੈਨੂੰ ਇਹਨਾਂ ਨੇ ਭਰੋਸੇ 'ਚ ਲੈ ਕੇ ਰਾਜੀਨਾਮਾ ਕਰ ਲਿਆ ਮਿੱਠੇ ਹੋ ਕੇ, ਤਾਂ ਉਹਦੇ ਤੇ ਆਪਾਂ ਪੂਰੇ ਨਹੀਂ ਉਤਰ ਸਕੇ। ਉਸ ਤੋਂ ਬਾਅਦ ਫਿਰੋਜ਼ਪੁਰ 'ਚ ਦੋ ਕੇਸ ਲੱਗੇ ਆ। ਹੁਣ ਪੰਜਵਾਂ ਜਿਹੜਾ ਕੇਸ ਲੱਗਾ ਉਹ ਮੇਰੇ ਵਰਕਰਾਂ ਵੱਲੋਂ ਲੱਗਾ, ਸਵਰਨਜੀਤ ਤੇ ਇਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਸਾਥੀ ਜਿਹੜੇ ਹੈਗੇ ਆ। ਤਾਂ ਨਾਲ ਮੈਂ ਦੱਸਣਾ ਚਾਹੂੰਗਾ, ਹਰ ਵੇਲੇ ਮੈਨੂੰ ਇਹ ਸੁਣਾ ਰਹੀ ਆ ਸਵਰਨਾ ਰਾਣੀ, ਪਰ ਮੈਂ ਅੱਜ ਕਲੀਅਰ ਕਰ ਦਿਆਂਗਾ ਸਾਰੇ ਆਗੂਆਂ ਨੂੰ ਕਿ ਲਗਭਗ ਕਾਫੀ ਜਿਹੜੀ ਕੋਰਟ ਫੀਸ ਦੇ ਵਿੱਚੋਂ ਸਵਰਨਾ ਫੰਡ ਇਕੱਠਾ ਕਰ ਰਹੀ ਆ, ਪੂਰੀ ਮਿਹਨਤ ਨਾਲ ਕਰ ਰਹੀ ਆ। ਤਾਂ ਬਾਕੀਆਂ ਨੂੰ ਵੀ ਬੇਨਤੀ ਆ ਕਿ ਕੋਰਟ ਕਚਹਿਰੀਆਂ ਦੇ ਜਿਹੜੇ ਖਰਚੇ ਆਪਾਂ ਰਲ ਕੇ ਚੱਕਣੇ ਆ, ਉਹਦੇ 'ਚ ਥੋੜ੍ਹਾ ਜਿਹਾ ਯੋਗਦਾਨ ਪਾਓ। ਬਹੁਤ ਲੋਕ ਲਾਪਰਵਾਹੀ ਕਰਦੇ ਪਏ ਆ। ਸਵਰਨਾ ਹੁਣ ਖੁਸ਼ ਹੈ, ਹੈ ਨਾ, ਕਿ ਮੈਨੂੰ ਸੁਣਾ ਦਿੰਦੀ ਆ ਕਿ ਸਾਰਿਆਂ ਨਾਲੋਂ ਪੈਸੇ ਮੈਂ ਇਕੱਠੇ ਕਰਦੀ ਆ। ਤਾਂ ਨਾਲ ਪੈਸੇ ਜਿਹੜੇ ਇਕੱਠੇ ਕਰਨੇ ਆ, ਇਹ ਸਾਡੀ ਅਦਾਲਤੀ ਖਰਚੇ ਆਪਾਂ ਨੂੰ ਰਲ ਕੇ ਕਰਨੇ ਪੈਣੇ ਆ। ਤਾਂ ਵੈਸੇ ਪਾਰਟੀ ਦੀ ਫੰਡ ਵੀ ਬਣਦੀ ਆ, ਫੰਡ ਵੀ ਬੇਨਤੀ ਆ ਕਿ ਦਿਓ ਫੰਡ। ਹਰ ਇੱਕ ਪਾਰਟੀ ਲੈਂਦੀ ਆ, ਕਿਸਾਨ ਯੂਨੀਅਨ ਵੀ ਲੈਂਦੀ ਆ, ਆਸ਼ਾ ਵਰਕਰਾਂ ਵੀ ਲੈਂਦੀਆਂ, ਮਿਡ ਡੇ ਮੀਲ ਵਾਲੀਆਂ ਕੁੜੀਆਂ ਵੀ ਲੈਂਦੀਆਂ, ਆਂਗਣਵਾੜੀ ਵਾਲੀਆਂ ਕੁੜੀਆਂ ਵੀ ਲੈਂਦੀਆਂ। ਹੁਣ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਉਹ ਵੀ ਲੈਂਦੀਆਂ। ਹੁਣ ਕੱਲ੍ਹ ਹੀ ਅਸੀਂ ਗਏ ਸੀਗੇ ਫਿਰੋਜ਼ਪੁਰ ਬਲਾਕ 'ਚ, ਉੱਥੇ ਇੱਕ ਵਿਕਰਮ ਜੀ ਆਰ ਐਸ, ਹੋਰ ਵੀ ਜੀ ਆਰ ਐਸ ਮਿਲੇ ਸੀਗੇ। ਉਹ ਕਹਿੰਦੇ ਅਸੀਂ ਵੀ ਮੋਹਾਲੀ ਪ੍ਰੋਗਰਾਮ ਕਰਨ ਲੱਗੇ ਹਾਂ, ਤਾਂ ਹਜ਼ਾਰ ਹਜ਼ਾਰ ਰੁਪਈਆ ਪਹਿਲੋਂ ਹੀ ਸਾਡੇ ਆਗੂਆਂ ਨੇ ਫੰਡ ਲੈ ਲਿਆ। ਤੇ ਪਾਰਟੀ ਫੰਡ ਬਿਨਾਂ ਨਹੀਂ ਚੱਲਦੀ, ਫੰਡ ਦੀ ਬੜੀ ਕਮੀ ਆ, ਠੀਕ ਆ। ਤਾਂ ਕਿਰਪਾ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਜੇ ਤੁਸੀਂ ਪਾਰਟੀ ਨੂੰ ਫੰਡ ਦਿੰਦੇ ਹੋ ਤੇ ਪਾਰਟੀ ਤੋਂ ਇਹੋ ਜਿਹੀਆਂ ਸਿੱਖਣ ਨੂੰ ਸੰਵਿਧਾਨਕ ਗੱਲਾਂ ਜਿਹੜੀਆਂ ਹੈਗੀਆਂ ਮਿਲਣਗੀਆਂ, ਕਿਉਂਕਿ ਸਿਆਸੀ ਲੋਕਾਂ ਨੇ ਛਿਹੱਤਰ ਸਾਲ ਤੋਂ ਵੋਟ ਲੈਂਦੇ ਆਏ ਆ, ਕਦੀ ਵੀ ਸਾਡੇ ਕੰਮ ਦੀ ਗੱਲ ਨਹੀਂ ਕੀਤੀ। ਜਦੋਂ ਇਲੈਕਸ਼ਨ ਆਉਂਦੇ ਆ ਤਾਂ ਛੇ ਕੁ ਮਹੀਨੇ ਪਹਿਲੋਂ ਆਉਂਦੇ ਆ, ਸਾਡੇ ਬਜ਼ੁਰਗਾਂ ਦੇ ਪੈਰਾਂ ਦੇ ਬੈਠ ਜਾਂਦੇ ਆ, ਉਹਨਾਂ ਦੇ ਤਲਵੇ ਚੱਟਦੇ ਆ, ਔਰ ਉਹਨਾਂ ਨੂੰ ਕਿਸੇ ਨੂੰ ਮਾਸੜ, ਕਿਸੇ ਨੂੰ ਫੁੱਫੜ, ਕਿਸੇ ਨੂੰ ਚਾਚਾ, ਕਿਸੇ ਨੂੰ ਤਾਇਆ, ਕਿਸੇ ਨੂੰ ਪ੍ਰਾਹੁਣਾ, ਪ੍ਰਾਹੁਣਾ ਵੀ ਕਹਿ ਜਾਂਦੇ ਆ ਨਾ, ਇਹ ਸਾਡਾ ਪ੍ਰਾਹੁਣਾ ਹੈ ਨਾ, ਇਹ ਕਹਿੰਦੇ ਆ। ਤਾਂ ਵੋਟਾਂ ਲੈਣ ਤੋਂ ਬਾਅਦ 'ਚ ਫਿਰ ਕੁਛ ਨਹੀਂ ਦਿਸਦਾ, ਫਿਰ ਇਹ ਦਿਸਦਾ ਕਿ ਹੁਣ ਅਸੀਂ ਪੈਸਾ ਕਮਾਉਣਾ ਹੈ। ਤੇ ਪੈਸਾ ਸਾਥੀਓ, ਪੈਸੇ ਦਾ ਤਾਂ ਹਰ ਇੱਕ ਦਾ ਦਿਲ ਕਰਦਾ, ਲੇਕਿਨ ਮੈਂ ਸਿੱਖਿਆ ਆਪਦੇ ਉਸਤਾਦ ਤੋਂ, ਚੀਜ਼ ਇੱਕ ਰਹਿੰਦੀ ਆ, ਚਾਹੇ ਪੈਸਾ ਰੱਖ ਲਓ ਤੇ ਚਾਹੇ ਆਪਦਾ ਭਾਈਚਾਰਾ ਰੱਖ ਲਓ। ਅਸੀਂ ਭਾਈਚਾਰੇ ਦੇ ਨਾਲ ਖੜ੍ਹੇ ਹਾਂ। ਪੈਸਾ ਪਰਮਾਤਮਾ ਨੇ ਜਿਹੜਾ ਸਾਡੇ ਮੁਕੱਦਰਾਂ 'ਚ ਦਿੱਤਾ ਉਹ ਦੇ ਹੀ ਦੇਣਾ ਹੈ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।